ਹਾਲੇਲੂਇਆ। ਸਾਰੇ ਭੈਣ ਭਾਈਆਂ ਨੂੰ ਜੈ ਮਸੀਹ ਦੀ। ਮੇਰਾ ਨਾਮ ਅੰਬਰ ਆ, ਮੇਰਾ ਪਿੰਡ ਬੋਲੀਆਂ। ਮੇਰੇ ਜੀਵਨ ਦੀ ਇਹ ਗਵਾਹੀ ਆ ਕਿ ਸ਼ੁੱਕਰਵਾਰ ਦੀ ਨਾਈਟ ਮੈਂ ਬਹੁਤ ਜ਼ਿਆਦਾ ਬਿਮਾਰ ਹੋਇਆ, ਪਰੇਸ਼ਾਨ ਹੋਇਆ, ਜਿਹਦੇ ਕਾਰਨ ਬੜੀ ਜ਼ਿਆਦਾ ਪਰੇਸ਼ਾਨੀ ਆਈ। ਮੇਰੇ ਘਰ ਦੇ, ਮੇਰੀ ਫੈਮਿਲੀ ਪੂਰੀ ਮੈਨੂੰ ਵੇਖ ਕੇ ਰੋਂਦੇ ਕਿ ਇਹਨੂੰ ਕੀ ਗੱਲ ਹੋਈ ਆ, ਕੀ ਪਰੇਸ਼ਾਨੀ ਹੋਈ ਆ। ਤੇ ਮੈਨੂੰ 11:30 ਤੋਂ 1 ਵਜੇ ਤੱਕ ਕਰੀਬਨ ਮੈਨੂੰ ਪਤਾ ਨਹੀਂ ਸੀ ਲੱਗਾ ਕਿ ਮੈਂ ਕਿੱਥੇ ਆ। ਤੇ ਰੱਬ ਦੇ ਦਾਸ ਮੇਰੇ ਨਾਲ ਫੋਨ ਤੇ ਗੱਲ ਵੀ ਕਰਦੇ ਸੀ ਤੇ ਮੇਰੇ ਕੋਲ ਗੱਲ ਵੀ ਨਹੀਂ ਸੀ ਹੁੰਦੀ ਕਿ ਜਿੰਨਾ ਮੈਂ ਪਰੇਸ਼ਾਨ ਹਾਂ, ਕਿਉਂਕਿ ਮੈਨੂੰ ਸਾਹ ਲੈਣ ਦੇ ਵਿੱਚ ਪ੍ਰੋਬਲਮ ਆਉਂਦੀ ਤੇ ਜੇ ਮੈਨੂੰ ਸਾਹ ਸਹੀ ਆਉਂਦੇ ਤਾਂ ਮੈਂ ਤਾਂ ਹੀ ਗੱਲ ਕਰਦਾ, ਤੇ ਉਹ ਮੇਰੇ ਕੋਲ ਗੱਲ ਵੀ ਨਹੀਂ ਹੁੰਦੀ ਰੱਬ ਦੇ ਦਾਸਾਂ ਦੇ ਨਾਲ। ਫਿਰ ਵੀ ਇਹਨਾਂ ਨੇ ਮੇਰੇ ਵਾਸਤੇ ਪ੍ਰੇਅਰ ਕੀਤੀ ਔਰ ਡਾਕਟਰ ਨੂੰ ਜਦ ਸੱਦਿਆ ਤੇ ਉਹਨੇ ਚੈੱਕ ਕੀਤਾ ਤੇ ਜਿਹੜਾ ਮੇਰਾ ਬੀਪੀ ਆ ਕਦੀ ਵੀ ਨਹੀਂ ਵਧਿਆ, ਉਹ 160 ਹੋਇਆ ਸੀ। ਤੇ ਜੋ ਮੇਰੀ ਹਾਰਟ ਬੀਟ ਆ ਉਹ ਬਹੁਤ ਜ਼ਿਆਦਾ ਵਧੀ ਸੀ ਤੇ ਉਹਨਾਂ ਨੇ ਵੀ ਇੰਜੈਕਸ਼ਨ ਲਾਏ, ਪਰ ਰੱਬ ਦੇ ਦਾਸਾਂ ਨੇ ਮੇਰੇ ਲਈ ਪ੍ਰਾਰਥਨਾ ਕੀਤੀ ਤੇ ਮੈਂ ਬਿਲਕੁਲ ਸਹੀ ਹੋਇਆ। ਨਾਈਟ ਆ ਜਿਹੜੀ ਉਹ ਮੇਰੀ ਬਹੁਤ ਵਧੀਆ ਲੰਘੀ ਤੇ ਜਦੋਂ ਦਿਨ ਦਾ ਸਮਾਂ ਆਇਆ ਤੇ ਮੈਂ ਫੇਰ ਉਸੇ ਹਾਲਤ ਦੇ ਵਿੱਚ ਹੋ ਗਿਆ। ਤੇ ਮੈਂ ਅਜਨਾਲੇ ਗਿਆ, ਡਾਕਟਰ ਨੂੰ ਵਿਖਾਇਆ ਤਾਂ ਉਹਨੇ ਮੇਰਾ ਬੀਪੀ ਚੈੱਕ ਕੀਤਾ ਤਾਂ ਮੇਰਾ ਬੀਪੀ ਜਿਹੜਾ ਫੇਰ 70 ਸੀ ਤੇ ਜੋ ਮੇਰੀ ਪਲਸ ਸੀ ਉਹ ਮੇਰੀ 61 ਮੇਰੀ ਪਲਸ ਹੋਈ ਸੀ। ਤੇ ਬੜੀ ਪਰੇਸ਼ਾਨੀ, ਸਾਹ ਲੈਣ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ। ਤੇ ਮੈਂ ਬਾਹਰ ਬੈਠਾ ਤੇ ਮੈਂ ਰੱਬ ਦੇ ਦਾਸਾਂ ਨੂੰ, ਮੇਰੇ ਨਾਲ ਮੇਰਾ ਬ੍ਰਦਰ ਵੱਡਾ ਹਰਜੀਤ ਗਿਆ ਮੈਡੀਸਨ ਲੈਣ, ਤੇ ਇਹਨੇ ਰੱਬ ਦੇ ਦਾਸਾਂ ਨੂੰ ਫੋਨ ਲਾਇਆ ਔਰ ਫਿਰ ਪ੍ਰਾਰਥਨਾ ਕਰਵਾਈ। ਉਸ ਪ੍ਰਾਰਥਨਾ ਤੋਂ ਬਾਅਦ ਮੈਂ ਬਿਲਕੁਲ ਠੀਕ ਹਾਂ। ਮੈਂ ਰੱਬ ਦੇ ਦਾਸਾਂ ਦਾ ਔਰ ਪੂਰੀ ਸੰਗਤ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਦੀਆਂ ਦੁਆਵਾਂ ਦੇ ਸਦਕੇ ਅੱਜ ਮੈਨੂੰ ਪਰਮੇਸ਼ਰ ਨੇ ਇੱਕ ਨਵਾਂ ਜੀਵਨ ਦਿੱਤਾ ਵਾ। ਹੋ ਸਕਦਾ ਕਿ ਕੋਈ ਵੱਡੀ ਪ੍ਰੋਬਲਮ ਆ ਜਾਂਦੀ ਜਿਹਦੇ ਕਾਰਨ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਸਾਰੀ ਉਮਰ ਲਈ ਪਰੇਸ਼ਾਨ ਰਹਿੰਦਾ, ਪਰ ਫਿਰ ਵੀ ਮੇਰੇ ਯਹੋਵਾ ਪਰਮੇਸ਼ਰ ਨੇ ਮੈਨੂੰ ਆਪਣਾ ਹੱਥ ਦੇ ਕੇ ਸੰਭਾਲ ਕੇ ਰੱਖਿਆ। ਜਿਹਨੇ ਮੈਨੂੰ ਹਿੰਮਤ ਦਿੱਤੀ, ਜਿਹਨੇ ਮੈਨੂੰ ਤਾਕਤ ਦਿੱਤੀ ਆ, ਉਸ ਪਰਮੇਸ਼ਰ ਦੇ ਵਸੀਲੇ ਅੱਜ ਮੈਂ ਤੁਹਾਡੇ ਵਿੱਚ ਹਾਂ। ਸਾਰੇ ਭੈਣ ਭਾਈਆਂ ਨੂੰ ਜੈ ਮਸੀਹ ਦੀ ਔਰ ਰੱਬ ਦੇ ਦਾਸਾਂ ਨੂੰ ਵੀ ਜੈ ਮਸੀਹ ਦੀ।
ਅਸੀਂ ਜ਼ੋਰਦਾਰ ਪਰਮੇਸ਼ਰ ਦੀ ਮਹਿਮਾ ਕਰਾਂਗੇ।